ਸਤਿ ਸ਼੍ਰੀ ਅਕਾਲ ਦੋਸਤੋ, ਆਸ ਕਰਦਾ ਵੀ ਤਪਦੀ ਗਰਮੀ ਦੇ ਵਿੱਚ, ਅੰਤਾਂ ਦੀ ਗਰਮੀ ਦੇ ਵਿੱਚ ਸਾਰੇ ਠੀਕ ਠਾਕ ਹੋਵੋਗੇ। ਤੇ ਆਪ ਸਾਰਿਆਂ ਦੇ ਨਾਲ ਇੱਕ ਬਹੁਤ ਅਹਿਮ ਗੱਲ ਕਰਨੀ ਹੈ ਤੇ ਨਾਲ ਹੀ ਇਸ ਵੀਡੀਓ ਦੇ ਰਾਹੀਂ ਆਪ ਸਾਰਿਆਂ ਨੂੰ ਬੇਨਤੀ ਵੀ ਕਰਨੀ ਹੈ ਵੀ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਜੰਗਲ ਨੇ ਜੋ ਰਾਜਧਾਨੀ, ਪੰਜਾਬ ਦੀ ਰਾਜਧਾਨੀ ਦੇ ਨਾਲ ਨਾਲ ਘਾੜ ਇਲਾਕੇ ਦੇ ਵਿੱਚ ਜੋ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਬਹੁਤ ਲੋਕ ਜਾਣਦੇ ਹੋਣਗੇ, ਜੋ ਹਿਮਾਚਲ ਦੇ ਨਾਲ ਲੱਗਦਾ ਏਰੀਆ ਹੈ, ਜਿਹਨੂੰ ਨਿਊ ਚੰਡੀਗੜ੍ਹ ਵੀ, ਅੱਜ ਕੱਲ੍ਹ ਨਿਊ ਚੰਡੀਗੜ੍ਹ ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਇੱਥੇ ਕਾਫੀ ਗਿਣਤੀ ਦੇ ਵਿੱਚ ਜੰਗਲ ਨੇ ਤੇ ਜੰਗਲਾਂ ਦੇ ਵਿੱਚ ਬਹੁਤ ਹੀ ਪਿਆਰੇ ਜੀਵ ਜੰਤੂ ਨੇ, ਜਾਨਵਰ ਨੇ, ਜੋ ਵਾਤਾਵਰਨ ਦੇ ਵਿੱਚ, ਵਾਤਾਵਰਨ ਦੀ ਖੂਬਸੂਰਤੀ ਦੇ ਵਿੱਚ ਵਾਧਾ ਕਰਦੇ ਨੇ। ਪਰ ਇੱਕ ਬੜੇ ਦੁਖਾਂਤ ਦੀ ਗੱਲ ਹੈ ਵੀ ਅੱਜ ਉਹ ਮਰ ਰਹੇ ਨੇ, ਜਿਹਦਾ ਇੱਕ ਵੱਡਾ ਕਾਰਨ ਇਹ ਹੈ ਵੀ ਜੋ ਇੱਥੇ ਬਰਸਾਤੀ ਡੈਮ ਬਣੇ ਸੀਗੇ ਜਾਂ ਉਹਨਾਂ ਦੇ ਛੱਪੜ ਜਾਂ ਟੋਭੇ ਸਨ, ਉਹ ਸੁੱਕ ਗਏ ਨੇ। ਜ਼ਿਆਦਾਤਰ ਮੈਂ ਕਹੂੰਗਾ ਵੀ ਜੰਗਲਾਤ ਮਹਿਕਮੇ ਦੀ ਖਾਸ ਕਰਕੇ ਅਣਗਹਿਲੀ ਕਰਕੇ ਜੰਗਲਾਂ ਨੂੰ ਅੱਗ ਲੱਗੀ ਹੈ ਅਤੇ ਕਾਫੀ ਹਿੱਸਾ ਜੰਗਲਾਂ ਦਾ ਜੋ ਉਹ ਜਲ ਗਿਆ, ਸੜ ਗਿਆ, ਕਿਉਂਕਿ ਇੱਕ ਤਾਂ ਚਾਰਾ ਨਹੀਂ ਬਚਿਆ ਉਹਨਾਂ ਵਾਸਤੇ ਅਤੇ ਦੂਜੀ ਸਭ ਤੋਂ ਵੱਡੀ ਸਮੱਸਿਆ ਉਹਨਾਂ ਵਾਸਤੇ ਪਾਣੀ ਦੀ ਹੈ। ਇਸ ਇਲਾਕੇ ਦੇ ਵਿੱਚ, ਨਿਊ ਚੰਡੀਗੜ੍ਹ ਏਰੀਏ ਦੇ ਵਿੱਚ ਕਾਫੀ ਡੈਮ ਨੇ, ਜਿਵੇਂ ਮਿਰਜ਼ਾਪੁਰ ਡੈਮ ਹੈ, ਸਿਸਵਾਂ ਡੈਮ ਹੈ, ਪੜਛ ਡੈਮ ਹੈ, ਜੈਂਤੀ ਮਾਜਰੀ ਡੈਮ ਹੈ, ਜਾਂ ਇਹਨਾਂ ਦੇ ਨਾਲ ਨਾਲ ਹੋਰ ਛੋਟੇ ਛੋਟੇ ਡੈਮ ਨੇ ਜੋ ਬਿਲਕੁਲ ਹੀ ਸੁੱਕ ਚੁੱਕੇ ਨੇ। ਅਤੇ ਜਿਹੜੇ ਇਲਾਕੇ ਦੇ ਲੋਕ ਨੇ, ਬਹੁਤ ਵਿਚਾਰੇ ਕੋਸ਼ਿਸ਼ਾਂ ਕਰ ਰਹੇ ਨੇ। ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ ਵੀ ਜੋ ਵੀ ਇਹ ਮੇਰੀ ਵੀਡੀਓ ਦੇਖ ਸੁਣ ਰਿਹਾ, ਜ਼ਰੂਰ ਇੱਧਰ ਸਹਿਯੋਗ ਕਰੇ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ, ਇਹਨਾਂ ਦੇ ਵਿੱਚ ਜੋ ਜੰਗਲ ਨੇ, ਇੱਥੇ ਜਾਨਵਰ ਬਹੁਤ ਮਰਦੇ ਨੇ। ਵੱਡੀ ਗਿਣਤੀ ਦੇ ਵਿੱਚ ਆਏ ਦਿਨ ਤੜਪ ਤੜਪ ਕੇ ਜਾਨਵਰ ਮਰ ਰਹੇ ਨੇ, ਜਿਹਦੇ ਵਿੱਚ ਹਿਰਨ ਨੇ, ਬਾਰਹਸਿੰਗੇ ਨੇ, ਨੀਲ ਗਾਵਾਂ ਨੇ, ਜੰਗਲੀ ਸੂਰ ਹੈ ਜਾਂ ਹੋਰ ਜਾਨਵਰ ਨੇ, ਬੜੇ ਪਿਆਰੇ ਕੁਦਰਤ ਨੇ ਬਣਾਏ ਹੋਏ ਨੇ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜ਼ਰੂਰ ਸਹਿਯੋਗ ਕਰਿਓ ਵੀ ਇਹਨਾਂ ਜਾਨਵਰਾਂ ਵਾਸਤੇ ਜ਼ਰੂਰ ਕੁਝ ਨਾ ਕੁਝ ਕਰਿਆ ਜਾਵੇ, ਹੰਭਲਾ ਮਾਰਿਆ ਜਾਵੇ। ਜੋ ਡੈਮ ਨੇ ਉਹਨਾਂ ਵਿੱਚ ਕੁਝ ਨਾ ਕੁਝ ਪਾਣੀ ਛੱਡਿਆ ਜਾਵੇ ਜਾਂ ਜੋ ਵੀ ਟੋਭੇ ਛੱਪੜ ਨੇ ਉਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਜ਼ਰੂਰ ਕਰਿਆ ਜਾਵੇ, ਚਾਰੇ ਦਾ ਪ੍ਰਬੰਧ ਜ਼ਰੂਰ ਕਰਿਆ ਜਾਵੇ। ਅਤੇ ਜੇਕਰ ਕੁਦਰਤ ਮਿਹਰ ਕਰ ਦਿੰਦੀ, ਮੀਂਹ ਪੈ ਜੇ, ਫਿਰ ਤਾਂ ਚਾਰੇ ਦੀ ਕੋਈ ਕਮੀ ਨਹੀਂ ਰਹਿਣੀ, ਕਿਉਂਕਿ ਪਿਛਲੇ ਦਿਨੀਂ ਅਲੱਗ-ਅਲੱਗ ਜੰਗਲਾਂ ਨੂੰ ਅੱਗ ਲੱਗੀ ਹੈ। ਕਹਿ ਸਕਦੇ ਹਾਂ ਵੀ 60-70% ਜੋ ਜੰਗਲ ਜਲ ਗਿਆ ਅਤੇ ਉਹਦੇ ਕਰਕੇ ਇਹਨਾਂ ਨੂੰ ਬੜੀ ਪਰੇਸ਼ਾਨੀ ਹੈ। ਵੈਸੇ ਪਹਿਲੇ ਭੁੱਖੇ ਮਰ ਰਹੇ, ਹੁਣ ਪਿਆਸੇ ਵੀ ਮਰ ਰਹੇ ਨੇ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਸੋਹਣੇ ਸੋਹਣੇ ਜਾਨਵਰ ਮਰ ਰਹੇ ਨੇ। ਕਈ ਡੈਮ ਨੇ ਜੋ ਇਸ ਇਲਾਕੇ ਦੇ ਵਿੱਚ, ਘਾਟ ਇਲਾਕੇ ਦੇ ਵਿੱਚ, ਜੰਗਲੀ ਖੇਤਰ ਦੇ ਵਿੱਚ। ਅਤੇ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਅਤੇ ਹੋ ਸਕੇ ਇਹਨਾਂ ਪਿੰਡਾਂ ਦੇ ਨਾਲ ਸੰਪਰਕ ਕਰਕੇ, ਜਿਵੇਂ ਮਿਰਜ਼ਾਪੁਰ ਡੈਮ ਹੋ ਗਿਆ, ਸਿਸਵਾਂ ਡੈਮ ਹੋ ਗਿਆ, ਜੈਂਤੀ ਮਾਜਰੀ ਡੈਮ ਹੋ ਗਿਆ, ਪੜਛ ਡੈਮ ਹੋ ਗਿਆ। ਆਹ ਜਿਹੜੀ ਵੱਡੀ, ਸਭ ਤੋਂ ਵੱਡੀ ਜਿਹੜੀ ਹੁਣ ਸਮੱਸਿਆ ਆ ਰਹੀ, ਉਹ ਪੜਛ ਡੈਮ ਦੇ ਵਿੱਚ ਆਈ ਹੈ ਅਤੇ ਉਹ ਬਰਸਾਤੀ ਡੈਮ ਸੁੱਕ ਰਹੇ ਨੇ ਅਤੇ ਜਾਨਵਰ ਮਰ ਰਹੇ ਨੇ। ਪਲੀਜ਼ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਸਹਿਯੋਗ ਜ਼ਰੂਰ ਕਰਿਓ ਤਾਂ ਕਿ ਆਪਾਂ ਕੁਦਰਤ ਦੇ ਬਣਾਏ ਹੋਏ ਇਹਨਾਂ ਜੀਵ ਜੰਤੂਆਂ ਨੂੰ ਜ਼ਰੂਰ ਬਚਾ ਸਕੀਏ। ਧੰਨਵਾਦ ਦੋਸਤੋ।